ਸ਼ਬਦ ਹੈ ਸ੍ਰੀ ਸੈਣ ਜੀ ਦਾ। sain bhagat ji UP ਦੇ ਭਗਤ ਹੋਏ ਨੇ। ਦੁਨਿਆਵੀ ਜਿਹੜਾ ਰਾਜਾ ਸੀ, ਉਹਦਾ ਨਾਮ ਸੀ ਰਾਜਾ ਰਾਮ। ਉਹਦੀ ਮੁੱਠੀ ਚਾਪੀ ਕਰਨ ਦੀ ਸੇਵਾ ਕਰ। ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਸਮੇਂ ਸੀ ਗੁਰਮੁਖ ਪਿਆਰਿਓ, ਜਦੋਂ ਕੋਈ ਭਗਤੀ ਦੀ ਗੱਲ ਸੁਣ ਕੇ ਅੱਗੇ ਭਗਤੀ ਕਰਦਾ ਸੀ, ਚੰਗੀ ਗੱਲ ਸੁਣ ਕੇ ਉਹਨੂੰ ਫਲ ਲੱਗਦਾ ਸੀ, ਉਹਦੇ ਵਿੱਚ ਵਾਧਾ ਹੁੰਦਾ ਸੀ। ਕਿਸੇ ਦੀ ਚੰਗਿਆਈ ਸੁਣ ਲਈ, ਕਹਿਣਾ ਮੈਂ ਵੀ ਚੰਗਾ ਕੰਮ ਕਰਾਂ, ਇਹ ਚੰਗੇ ਕੰਮ ਤੋਂ ਪ੍ਰੇਰਨਾ ਲਈ ਜਾਂਦੀ ਸੀ। ਸਮਾਂ ਜਿਵੇਂ ਜਿਵੇਂ ਬਦਲਦਾ ਜਾਂਦਾ ਹੈ, ਬੰਦੇ ਦਾ ਸੁਭਾਅ ਬਦਲਦਾ ਹੈ। ਹੁਣ ਕਿਸੇ ਦੀ ਚੰਗਿਆਈ ਸੁਣ ਕੇ ਨਾਲ ਦੀ ਨਾਲ ਹੀ ਉਹਨੂੰ ਰਿਜੈਕਟ ਕਰ ਦਿੰਦਾ, ਕਹਿੰਦਾ ਇੱਦਾਂ ਹੋ ਹੀ ਨਹੀਂ ਸਕਦਾ, ਉਹ ਇੱਦਾਂ ਕਿਵੇਂ ਕਰ ਸਕਦਾ। ਜਦੋਂ ਉਲਟ ਕਿਸੇ ਤੋਂ ਕਹਿੰਦੇ ਮੱਤ ਲੈਣੀ ਹੋਵੇ ਤੇ ਉਹਦੀ ਸੋਭਾ ਕਰਦਾ ਹੈ, ਗੁਰਮੁਖਾਂ ਦੀ ਨਿੰਦਿਆ ਕਰਦਾ ਹੈ ਤੇ ਮਨਮੁਖਾਂ ਦੀ ਵਡਿਆਈ ਕਰਦਾ ਹੈ। ਇਵੇਂ ਮਨ, ਸਾਡੇ ਮਨ ਦੇ ਲੈਵਲ ਤੇ ਸਾਡਾ ਸੁਭਾਅ ਬਦਲ ਗਿਆ। ਕੋਈ ਚੋਰੀ ਕਰੇ, ਕਿੱਥੋਂ ਕੀਤੀ ਹੈ? ਕਹਿੰਦਾ ਮੈਂ ਫਿਲਮ 'ਚੋਂ ਵੇਖਿਆ ਸੀ, ਉੱਥੇ ਇੱਦਾਂ ਲੁੱਟਦੇ ਸੀ, ਇੱਦਾਂ ਮੈਂ ਫਿਰ ਲੁੱਟ ਲਿਆ। ਕਿਸੇ ਚੋਰ ਦਾ ਘਰ ਬਣਿਆ ਵੇਖ ਕੇ ਉਹ ਉਸੇ ਰਸਤੇ ਤੇ ਚੱਲ ਪਿਆ। ਕਿਸੇ ਨਸ਼ੇ ਵੇਚਣ ਵਾਲੇ ਦਾ ਘਰ ਬਣਿਆ ਵੇਖ ਕੇ ਉਸੇ ਰਸਤੇ ਤੇ ਚੱਲ ਪਿਆ। ਇਵੇਂ ਗਲਤ ਜਿਹੜੀ ਸਿੱਖਿਆ ਹੈ ਉਹ ਪਹਿਲਾਂ ਲੈਣੀ ਹੈ, ਚੰਗਿਆਈ ਨਹੀਂ ਲੈਣੀ। ਪਰ ਉਹ ਸਮਾਂ ਸੀ ਗੁਰਮੁਖ ਪਿਆਰੇ, ਜਦੋਂ ਆ ਮੀਡੀਆ, ਆ ਸੋਸ਼ਲ ਮੀਡੀਆ ਦੇ ਸਾਧਨ ਨਹੀਂ ਸੀ। ਉਹਨਾਂ ਸਮਿਆਂ ਦੇ ਵਿੱਚ ਸੈਣ ਜੀ ਨੂੰ ਪਤਾ ਲੱਗਾ ਕਿ ਕਬੀਰ ਜੀ ਬਹੁਤ ਵੱਡੇ ਭਗਤ ਹੋਏ ਹਨ। ਉਹ ਪਰਮਾਤਮਾ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਏ, ਜੁਲਾਹਾ ਜਾਤੀ ਨਾਲ ਸੰਬੰਧ ਰੱਖਣ ਵਾਲੇ, ਜੁਲਾਹੇ ਦਾ ਕੰਮ ਕਰਨ ਵਾਲੇ ਭਗਤ ਕਬੀਰ। ਕਹਿਣ ਲੱਗੇ, ਸੁਣ ਕੇ ਹੀ ਸੈਣ ਜੀ ਨੇ ਆਖਿਆ, ਮੈਂ ਵੀ ਪਰਮਾਤਮਾ ਦੀ, ਉਸ ਅਕਾਲ ਪੁਰਖ ਦੀ ਬੰਦਗੀ ਦਾ ਨਾਮ ਲੈ ਲਵਾਂ, ਨਾਮ ਜਪਾਂ ਘਰ ਦੇ ਵਿੱਚ ਜਾ ਕੇ। ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ, ਪ੍ਰੇਮ ਭਗਤ ਰਾਤੀ ਕਰੇ। ਇਕੱਲਾ ਮੱਥਾ ਟੇਕਣ ਨਾਲ ਹੀ ਨਹੀਂ ਗੱਲ ਬਣਦੀ ਗੁਰਮੁਖੋ, ਨੀਂਦ ਨੂੰ ਛੱਡ ਕੇ ਰਾਤ ਨੂੰ ਵੀ ਭਗਤੀ ਕਰਨੀ ਪੈਂਦੀ ਹੈ ਤੇ ਅੰਮ੍ਰਿਤ ਵੇਲੇ ਵੀ ਕਰਨੀ ਪੈਂਦੀ। ਇੱਥੇ ਕੋਈ ਜਵਾਬ ਨਹੀਂ, ਸਲਾਮ ਜਵਾਬ ਦੋਵੇਂ ਕਰੇ, ਇੱਦਾਂ ਨਹੀਂ ਇੱਥੇ ਕੰਮ ਚੱਲਦਾ। ਨਾਮ ਲੈ ਲਿਆ ਤੇ ਨਾਮ ਪਰਮਾਨੰਦ ਜੀ, ਜਿਹੜੇ ਮਹਾਂਪੁਰਖ ਹੋਏ ਰਾਮਾਨੰਦ ਜੀ, ਉਹਨਾਂ ਦੇ ਕੋਲੋਂ ਜਾ ਕੇ ਨਾਮ ਲਿਆ ਤੇ ਰਾਤ ਵੀ ਭਗਤੀ ਕਰਨੀ, ਰਾਤ ਭਗਤੀ ਕਰਨੀ, ਸਵੇਰੇ ਰਾਜੇ ਦੀ ਨੌਕਰੀ ਕਰਨੀ। ਰਾਜਾ ਥੋੜ੍ਹਾ ਸਰੀਰ ਦਾ ਰੋਗੀ ਸੀ, ਉਹਦੀ ਮੁੱਠੀ ਚਾਪੀ ਕਰਨੀ, ਉਹਨੂੰ ਆਰਾਮ ਮਿਲਣਾ, ਫੇਰ ਕਿਤੇ ਘਰ ਆਉਣਾ। ਨਹੀਂ ਤੇ ਅਸੀਂ ਕਹਿੰਦੇ ਜੀ ਅਸੀਂ ਦਿਨੇ ਕੰਮ ਕਾਰ ਕਰਦੇ, ਸਾਡੇ ਕੋਲ ਬੰਦਗੀ ਕਰਨ ਦਾ ਸਮਾਂ ਕਿੱਥੇ ਹੈ।
ਅਸੀਂ ਬਿਜ਼ਨਸਮੈਨ ਹਾਂ, ਅਸੀਂ ਡਿਊਟੀਆਂ ਕਰਦੇ ਹਾਂ, ਅਸੀਂ ਹੱਥੀਂ ਕਿਰਤ ਬੜਾ, ਸਾਡਾ ਕੰਮ ਬੜਾ ਭਾਰਾ ਹੈ। ਅਸੀਂ ਪਰਮਾਤਮਾ ਦੀ ਜਿਹੜੀ ਵਡਿਆਈ ਨਹੀਂ ਕਰ ਸਕਦੇ, ਸਮਾਂ ਨਹੀਂ। ਪਾਠ ਕਿਸੇ ਤੋਂ ਕਰਾ ਲਵਾਂਗੇ, 1500 2000 ਰੁਪਈਆ ਦੇ ਕੇ, ਆਪ ਸਾਡੇ ਤੋਂ ਨਹੀਂ ਹੋ ਸਕਦਾ। ਪਰ ਸੈਣ ਜੀ ਰਾਤ ਪਰਮਾਤਮਾ ਦੀ ਬੰਦਗੀ ਕਰਦੇ ਨੇ ਤੇ ਸਵੇਰੇ ਰਾਜੇ ਦੀ ਮੁੱਠੀ ਚਾਪੀ ਕਰਦੇ। ਆਏ ਸੰਤ ਪ੍ਰਾਹੁਣੇ ਕੀਰਤਨ ਹੋਆ ਰੈਣ ਸਬਾਈ। ਸੰਤ ਜਨ ਆ ਗਏ, ਹੁਣ ਸਾਰੀ ਰਾਤ ਵਡਿਆਈ ਹੁੰਦੀ ਰਹੀ। ਉਵੇਂ ਤੇ ਚੱਲ ਜਾਂਦੇ ਕੰਮ ਤੇ, ਪਰ ਸੰਤ ਗਏ ਨਹੀਂ। ਅੰਮ੍ਰਿਤ ਵੇਲੇ ਚਾਹ ਪਾਣੀ ਦਾ ਸਮਾਂ ਚੱਲ ਪਿਆ, ਹੁਣ ਉਹਨਾਂ ਦੀ ਸੇਵਾ ਦੇ ਵਿੱਚ ਲੱਗ ਗਏ। ਤੇ ਸੈਣ ਰੂਪ ਹਰ ਹੋਏ ਕੇ ਆਇਆ ਰਾਣੇ ਨੂੰ ਰਜਾਈ। ਉਹ ਪਰਮਾਤਮਾ ਸੈਣ ਰੂਪ ਹੋ ਕੇ ਉੱਥੇ ਵੇਖਿਆ ਕਿ ਮੇਰੇ ਸੇਵਕ ਦੀ ਨੌਕਰੀ ਚਲੀ ਜਾਣੀ ਹੈ, ਇਹਦਾ ਨੁਕਸਾਨ ਹੋ ਜਾਣਾ। ਹੁਣ ਪ੍ਰੇਮੀ ਬਹੁਤ ਵੱਡਾ ਬਣ ਗਿਆ। ਪ੍ਰੇਮ ਹੋਵੇ ਤੇ ਗੁਰਮੁਖੋ ਰੱਬ ਸਾਡੇ ਕੰਮ ਤੇ ਚਲਿਆ ਜਾਂਦਾ। ਆਖੋ ਸਤਨਾਮ ਸ੍ਰੀ। ਨਾ ਪ੍ਰੇਮ ਹੋਵੇ ਤੇ ਪਰਮਾਤਮਾ ਵੀ ਨਹੀਂ ਸੁਣਦਾ, ਕਿਉਂਕਿ ਉੱਥੇ ਤੱਕ ਪਹੁੰਚ ਨਹੀਂ ਨਾ। ਕੋਈ ਵੀਰ ਕਹਿ ਰਿਹਾ ਸੀ ਕਿ ਭਾਰਤ ਦੇ ਵਿੱਚ 200 ਤੋਂ ਉੱਤੇ ਭਾਸ਼ਾ ਨੇ, ਦੁਨੀਆ ਦੇ ਉੱਤੇ ਕਿੰਨੀਆਂ ਭਾਸ਼ਾ ਹੋਣਗੀਆਂ। ਤੇ ਗੁਰਮੁਖ ਪਿਆਰੇ, ਉਸ ਰੱਬ ਨੂੰ ਕਿਹੜੀ ਭਾਸ਼ਾ ਚੰਗੀ ਲੱਗਦੀ? ਮੂੰਹੋਂ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਉਹਦੀ ਕਿਹੜੀ ਭਾਸ਼ਾ ਹੈ, ਕਿਹੜੀ ਉਹਦੀ ਬੋਲੀ ਹੈ? ਕਹਿਣ ਲੱਗੇ ਉਹਦੀ ਬੋਲੀ ਕੋਈ ਵੀ ਨਹੀਂ। ਆਖੋ ਸਤਨਾਮ ਸ੍ਰੀ। ਉਹਦੀ ਭਾਸ਼ਾ ਕੋਈ ਵੀ ਨਹੀਂ। ਜਿਵੇਂ ਕੋਈ ਰੋਵੇ ਤੇ ਅਸੀਂ ਉਹਨੂੰ ਪੁੱਛਣ ਦੀ ਲੋੜ ਹੈ ਕਿ ਉਹ ਦੁਖੀ ਹੈ ਕਿ ਸੁਖੀ ਹੈ? ਪਤਾ ਹੀ ਹੈ ਦੁਖੀ ਹੈ ਵੀ ਇੱਕ ਭਾਸ਼ਾ ਹੁੰਦੀ ਹੈ। ਜਿਹੜਾ ਖੁਸ਼ ਹੈ ਉਹਦੀ ਭਾਸ਼ਾ ਦਾ ਵੀ ਪਤਾ ਲੱਗ ਜਾਂਦਾ। ਬੱਚੇ ਦੀ ਕੋਈ ਭਾਸ਼ਾ ਨਹੀਂ, ਬੱਚੇ ਕੋਲ ਆਪਾਂ ਸਮਝ ਜਾਂਦੇ ਇਹਨੂੰ ਕੀ ਚਾਹੀਦਾ। ਐਵੇਂ ਗੁਰਮੁਖ ਪਿਆਰਿਓ, ਪਰਮਾਤਮਾ ਲਫ਼ਜ਼ਾਂ ਦਾ ਹੇਰ ਫੇਰ ਨਹੀਂ। ਪਰਮਾਤਮਾ ਨੂੰ ਕੋਈ ਐਵੇਂ ਨਹੀਂ ਪਾ ਸਕਦਾ ਕਿ ਚੰਗੀਆਂ ਚੰਗੀਆਂ ਗੱਲਾਂ ਉਹਦੇ ਸਾਹਮਣੇ ਕਹੇ ਸਵਾਰ ਸਵਾਰ ਕੇ ਤੇ ਰੱਬ ਖੁਸ਼ ਹੋ ਜਾਵੇ। ਕਹਿੰਦੇ ਨਹੀਂ, ਇਸ ਤਰ੍ਹਾਂ ਨਹੀਂ ਹੈ। ਉਹ ਸਮਝ ਦਾ ਮਾਲਕ ਹੈ, ਉਹਨੂੰ ਪਤਾ ਲੱਗ ਜਾਂਦਾ ਇਸ ਅਵਸਥਾ ਦੇ ਵਿੱਚ ਪਹੁੰਚ ਗਿਆ ਹੈ, ਉਹ ਕਿਰਪਾ ਬਣਾ ਦਿੰਦਾ ਹੈ ਆਪਣੀ ਚਾਰ ਚੁਫੇਰੇ। ਰੱਬ ਸੈਣ ਦੀ ਨੌਕਰੀ ਤੇ ਚਲੇ ਗਏ, ਸੈਣ ਦਾ ਰੂਪ ਹੋ ਕੇ। ਆਖਦੇ ਸੰਤ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸ਼ਰਮਾਈ। ਹੁਣ ਜੇ ਰੱਬ ਜਾਵੇ ਕੋਈ ਫਰਕ ਤੇ ਪੈਣਾ ਸੀ। ਹੁਣ ਰਾਜਾ ਰਾਮ ਜਿਹੜਾ ਰਾਜਾ ਸੀ ਉਹ ਰੋਗੀ ਸੀ ਸਰੀਰ ਦਾ। ਹੁਣ ਪ੍ਰਮਾਤਮਾ ਗਏ, ਜਦੋਂ ਹੱਥ ਦਾ ਸਪਰਸ਼ ਕੀਤਾ ਉਹਦਾ ਰੋਗ ਚਲਿਆ ਗਿਆ। ਕਹਿਣ ਲੱਗੇ ਰੋਗ ਚਲਿਆ ਗਿਆ ਸਰੀਰ ਦਾ। ਖੁਸ਼ ਬੜੇ ਹੋਏ। ਵਸ ਕੀਤਾ ਹਉ ਤੁਧ ਅੱਜ ਬੋਲੇ ਰਾਜਾ ਸੁਣੇ ਲੁਕਾਈ। ਕਹਿੰਦੇ ਤੂੰ ਤੇ ਵਸ 'ਚ ਹੀ ਕਰ ਲਿਆ ਸੈਣ, ਤੇਰੇ ਅਸੀਂ ਵਸ 'ਚ ਹੋ ਗਏ। ਸਾਰੇ ਹੀ ਲੋਕ ਸੁਣਦੇ, ਰਾਜਾ ਬੜਾ ਖੁਸ਼ ਹੋ ਗਿਆ, ਰੋਗ ਤੋਂ ਮੁਕਤ ਹੋ ਗਿਆ। ਸੰਤ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸ਼ਰਮਾਈ। ਸੈਣ ਹੁਣ ਰਾਜੇ ਦੇ ਦਰਬਾਰ 'ਚ ਗਏ, ਨੀਵੀਂ ਪਾਈ ਹੋਈ ਕਿ ਮੈਂ ਅੱਜ ਡਿਊਟੀ ਤੋਂ ਛੁੱਟੀ ਵੱਜ ਗਈ, ਮੈਂ ਆਇਆ ਨਹੀਂ। ਜਿਵੇਂ ਕੋਈ ਨਾ ਪਹੁੰਚੇ ਡਿਊਟੀ ਤੇ, ਤੇ ਅਗਲੇ ਦਿਨ ਉਹ ਬੜਾ ਨੀਵਾਂ ਨਿਰਮਾਣਤਾ 'ਚ ਹੋ ਕੇ ਆਪਣੇ ਮਾਲਕ ਦੇ ਸਾਹਮਣੇ ਪੇਸ਼ ਹੁੰਦਾ ਹੈ।
ਹੁਣ ਰਾਜਾ ਉਹ ਨਾਮ ਦੇਣਾ ਚਾਹੁੰਦਾ ਹੈ, ਸੈਣ ਸਾਹਮਣੇ ਖਲੋਤੇ ਨੇ, ਨਿੰਮੋ ਝਾਣੇ ਹੋ ਕੇ ਨੀਵੀਂ ਪਾਈ ਹੈ ਕਿ ਮੇਰੇ ਕੋਲ ਅੱਜ ਸੇਵਾ ਨਹੀਂ ਹੋਈ। ਰਾਣੇ ਦੂਰੋਂ ਸੱਦ ਕੇ ਗਲੋਂ ਕਵਾਏ ਖੋਲ ਪਹਿਨਾਈ। ਰਾਜੇ ਨੇ ਦੂਰੋਂ ਸੱਦਿਆ ਤੇ ਆਪਣੀ ਰਾਜ ਭਾਗ ਦੀ ਜਿਹੜੀ ਪੁਸ਼ਾਕ ਸੀ ਉਹ ਸੈਣ ਜੀ ਦੇ ਗਲ ਦੇ ਵਿੱਚ ਪਾ ਦਿੱਤੀ। ਆਖੋ ਸਤਨਾਮ ਸ੍ਰੀ। ਕਹਿੰਦੇ ਤੂੰ ਤੇ ਰੋਗ ਤੋਂ ਮੁਕਤ ਕਰ ਦਿੱਤਾ, ਅੱਜ ਕਿਵੇਂ ਦੀ ਡਿਊਟੀ ਕੀਤੀ ਹੈ ਸੈਣ ਤੂੰ? ਹੁਣ ਸੈਣ ਵੀ ਭਗਤ ਸੀ ਗੁਰਮੁਖ ਪਿਆਰਿਓ, ਬੁੱਝਣ ਲੱਗਿਆ ਸਮਾਂ ਨਹੀਂ ਲੱਗਿਆ। ਉਹ ਡਿੱਗ ਪਏ, ਉੱਥੇ ਬਹਿ ਗਏ, ਕਹਿੰਦੇ ਮੈਂ ਤੇ ਅੱਜ ਆਇਆ ਹੀ ਨਹੀਂ, ਮੈਂ ਤੇ ਪਹੁੰਚਿਆ ਹੀ ਨਹੀਂ, ਤੁਸੀਂ ਕਹਿ ਰਹੇ ਹੋ ਕਿ ਡਿਊਟੀ ਬੜੀ ਵਧੀਆ ਕੀਤੀ ਹੈ, ਮੈਂ ਰੋਗ ਮੁਕਤ ਹੋ ਗਿਆ, ਪਰ ਮੇਰੇ ਤੋਂ ਤੇ ਆਇਆ ਹੀ ਨਹੀਂ ਗਿਆ, ਹੁਣੇ ਹੀ ਆਇਆ ਮੈਂ। ਗੁਰਮੁਖ ਪਿਆਰਿਓ, ਉਸ ਰਾਜੇ ਨੇ ਆਪਣੇ ਤਖਤ ਤੇ ਬਿਠਾ ਦਿੱਤਾ ਸੈਣ ਜੀ ਨੂੰ, ਜਿਹੜੇ ਪੁਰਾਤਨ ਗ੍ਰੰਥਾਂ ਵਿੱਚ ਲਿਖਿਆ ਹੈ। ਕਹਿੰਦੇ ਰਾਜ ਭਾਗ ਹੀ ਤੈਨੂੰ ਦਿੱਤਾ, ਤੇਰੇ ਥਾਂ ਪਰਮਾਤਮਾ ਆ ਗਿਆ, ਇਹਦੇ ਤੋਂ ਵੱਡੀ ਚੀਜ਼ ਕੀ ਹੋ ਸਕਦੀ ਹੈ? ਹੁਣ ਇਹ ਸੈਣ ਜੀ ਨੂੰ ਬਿਠਾਉਂਦੇ ਨੇ ਤਖਤ ਤੇ, ਸੈਣ ਥੱਲੇ ਨੂੰ ਧੱਕਾ ਲਾਉਂਦਾ ਹੈ ਕਿ ਮੈਂ ਤਖਤ ਕੀ ਕਰਨਾ ਹੈ, ਜਿਹਦੇ ਵਾਸਤੇ ਪਰਮਾਤਮਾ ਆ ਜੇ ਉਹਨੇ ਤਖਤ ਕੀ ਕਰਨਾ ਹੈ। ਰਾਜਾ ਧੱਕਾ ਲਾਉਂਦਾ ਹੈ ਸੈਣ ਨੂੰ ਤਖਤ ਤੇ ਬਿਠਾਉਣ ਵਾਸਤੇ, ਸੈਣ ਥੱਲੇ ਨੂੰ ਡਿੱਗਦਾ ਹੈ ਕਿ ਮੈਂ ਤਖਤ ਤਾਜ ਕੀ ਕਰਨੇ ਨੇ, ਜੇ ਮੇਰੇ ਗੈਰ ਹਾਜ਼ਰ ਹੋਣ ਤੇ ਮੇਰੀ ਜਗ੍ਹਾ ਕੋਈ ਮੇਰਾ ਰੂਪ ਧਾਰ ਕੇ ਆ ਜੇ ਪਰਮਾਤਮਾ। ਹੁਣ ਪਰਮਾਤਮਾ ਵੀ ਖੁਸ਼ ਹੋ ਗਿਆ ਦੋਵਾਂ ਤੇ, ਰਾਜਾ ਰਾਮ ਜਿਹੜਾ ਰਾਜਾ ਸੀ ਯੂਪੀ ਦਾ ਸਮੇਂ ਦਾ, ਤੇ ਸੈਣ ਜੀ, ਦੋਵਾਂ ਤੇ ਪਰਮਾਤਮਾ ਖੁਸ਼ ਹੋ ਗਿਆ। ਆਖਦੇ ਦੋਵਾਂ ਨੂੰ ਹੀ ਪਰਮਾਤਮਾ ਨੇ ਕਿਰਪਾ ਕੀਤੀ, ਰਹਿਮਤ ਕੀਤੀ ਤੇ ਸੈਣ ਨੂੰ ਆਖਿਆ, ਸੈਣ ਤੂੰ ਵਡਿਆਈ ਕਰ। ਸੈਣ ਜੀ ਨੇ ਜਿਹੜਾ ਸ਼ਬਦ ਫਿਰ ਗੁਰਮੁਖ ਪਿਆਰਿਓ ਉਚਾਰਨ ਕੀਤਾ, ਉਹ ਸ਼ਬਦ ਆਪਣੇ ਕੋਲ ਅੱਜ ਲਿਖਿਆ ਹੋਇਆ। ਇਹ ਬੜੀ ਕਿਰਪਾ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ, ਜਿਨ੍ਹਾਂ ਸੈਣ ਜੀ ਦਾ ਉਹ ਸ਼ਬਦ ਵੀ ਲੈਣ ਦਾ। ਆਖੋ ਸਤਨਾਮ ਸ੍ਰੀ। ਕਹਿੰਦੇ ਸ਼ਬਦ ਹੀ ਦੇ ਦਿਓ, ਸ਼ਬਦ ਲਿਖ ਲਿਆ।